और देखना यार, बहना जाए गाड़ी अपनी। ऊपर काट लो, ऊपर काट, ऊपर काटो, ऊपर। बंद ना हो।
ਤਾਂ ਜਦੋਂ ਤੋਂ ਮਾਨਸੂਨ ਨੇ ਦਸਤਕ ਦਿੱਤੀ ਹੈ ਸੂਬੇ ਦੇ ਵਿੱਚ, ਹਾਲਾਂਕਿ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਇਸਨੇ ਤਬਾਹੀ ਮਚਾਈ ਹੋਈ ਹੈ। ਤਬਾਹੀ ਮੰਜ਼ਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੂਰੇ ਦਾ ਪੂਰਾ ਟੋਲ ਪਲਾਜ਼ਾ ਪਾਣੀ ਦੇ ਵਿੱਚ ਡੁੱਬਿਆ ਨਜ਼ਰ ਆ ਰਿਹਾ ਹੈ। ਜੀ ਹਾਂ, ਸੜਕਾਂ ਦੇ ਉੱਤੇ ਪਾਣੀ ਪਾਣੀ ਹੋਇਆ ਪਿਆ। ਆਸ-ਪਾਸ ਦੇ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣ ਲਈ ਵੀ ਕਾਫੀ ਮੁਸ਼ਕਲਾਂ ਨੇ ਜਿਹੜੀਆਂ ਦੇਖਣੀਆਂ ਪੈ ਸਕਦੀਆਂ ਨੇ। ਤਾਂ ਤਸਵੀਰਾਂ ਨੇ ਉੱਤਰਾਖੰਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬਾਰਿਸ਼ ਹੁੰਦੀ ਹੈ ਤੇ ਬਾਰਿਸ਼ ਇੰਨੇ ਭਿਆਨਕ ਤਰੀਕੇ ਦੇ ਨਾਲ ਹੁੰਦੀ ਹੈ ਕਿ ਪੂਰੇ ਦਾ ਪੂਰਾ ਟੋਲ ਪਲਾਜ਼ਾ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ। ਜੀ ਹਾਂ, ਤਸਵੀਰਾਂ 'ਚ ਦੇਖੋ ਕਿ ਬੱਸਾਂ ਵੀ ਲੰਘ ਰਹੀਆਂ ਨੇ, ਵਹੀਕਲਸ ਵੀ ਲੰਘ ਰਹੇ ਨੇ, ਪਰ ਕਿੰਨੀ ਮੁਸ਼ਕਲ ਦੇ ਨਾਲ ਲੋਕ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾ ਰਹੇ ਨੇ। ਤਾਂ ਤਸਵੀਰਾਂ ਉੱਤਰਾਖੰਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਮਾਨਸੂਨ ਨੇ ਤਬਾਹੀ ਮਚਾਈ ਹੋਈ ਹੈ।
खड़ी है भाई। ये बह गए, क्या कर रहे हैं? बीच में से निकालना राम प्रवेश। हैं? आदमी नहीं भैया। और देखना यार, बहना जाए गाड़ी अपनी। ऊपर काट लो, ऊपर काट, ऊपर काटो, ऊपर। बंद ना हो।